ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ, ਅੱਜ ਬੈਠਕ ਹੋ ਗਈ। ਬੈਠਕ ਤੋਂ ਬਾਅਦ ਕਾਪੀਆਂ ਵੰਡ ਦੀ ਪ੍ਰਕਿਰਿਆ ਸ਼ੁਰੂ ਹੋ ਗਈ। ਬਕਾਇਦਾ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਲਵਿੰਦਰ ਸਿੰਘ ਭੁੰਦੜ ਦੀ ਅਗਵਾਈ 'ਚ ਉਹਨਾਂ ਦੇ ਜਿਹੜਾ ਸੰਸਦੀ ਬੋਰਡ ਹੈ, ਉਹਦੀ ਬੈਠਕ ਹੁੰਦੀ ਹੈ। ਉਸ ਬੈਠਕ ਦੇ ਵਿੱਚ ਤੈਅ ਰਣਨੀਤੀ ਦੇ ਤਹਿਤ ਅਗਾਂਹ ਵਧਣ ਦਾ ਫੈਸਲਾ ਹੁੰਦਾ ਕਿ ਇੱਦਾਂ ਦਾ ਭਰਤੀ ਹੋਣੀ ਹੈ। 25 ਫਰਵਰੀ ਤੱਕ ਭਰਤੀ ਪ੍ਰਕਿਰਿਆ ਨੂੰ ਲੈ ਕੇ ਜਾਣਾ। ਸੋ ਇਸ ਤਰ੍ਹਾਂ ਇਹ ਭਰਤੀ ਪ੍ਰਕਿਰਿਆ ਚੱਲਣੀ ਹੈ। ਅੱਜ ਤੋਂ ਭਰਤੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਸੋ 25 ਫਰਵਰੀ ਤੱਕ ਇਸ ਭਰਤੀ ਪ੍ਰਕਿਰਿਆ ਦੇ ਵਿੱਚ 25 ਲੱਖ ਬੰਦੇ ਮੈਂਬਰ ਬਣਾਉਣੇ ਆ। ਕਹਿੰਦੇ ਪਹਿਲਾਂ 20 ਤੋਂ 20 ਤਰੀਕ ਆਈ ਸੀ ਕਿ 20 ਜਨਵਰੀ ਤੋਂ ਲੈ ਕੇ 20 ਫਰਵਰੀ ਤੱਕ, ਹੁਣ ਪਤਾ ਲੱਗ ਰਿਹਾ ਕਿ 25 ਫਰਵਰੀ ਤੱਕ ਇਹਨੂੰ ਰੱਖਿਆ ਜਾਊਗਾ। ਸੋ ਅੱਜ ਤੋਂ ਭਰਤੀ ਮੁਹਿੰਮ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਨੇ ਆਪਣੀਆਂ ਬਣਾਈਆਂ ਕਮੇਟੀਆਂ ਦੇ ਅਨੁਸਾਰ ਸ਼ੁਰੂ ਕਰ ਦਿੱਤੀ ਆ, ਜਦੋਂ ਕਿ ਮਨਪ੍ਰੀਤ ਇਆਲੀ ਆਪਣਾ ਖਾਸਾ ਪ੍ਰਗਟਾ ਚੁੱਕੇ ਨੇ, ਝੁੰਦਾ ਹੋਰੀ ਹੈ ਨਾ, ਤੇ ਮਤਲਬ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਉਹ ਤੋਂ ਪਹਿਲਾਂ ਫਿਰ ਵਡਾਲਾ ਹੋਰੀ ਆਪੋ ਆਪਣੇ ਪੱਧਰ ਤੇ ਜਥੇਦਾਰ ਸਾਹਿਬਾਂ ਤੱਕ ਪਹੁੰਚ ਅਪਰੋਚ ਕਰ ਚੁੱਕੇ ਨੇ, ਹੈ ਨਾ। ਉਹ ਸਮਝਣਾ ਚਾਹੁੰਦੇ ਨੇ ਕਿ ਭਾਈ ਅਸੀਂ 7 ਮੈਂਬਰੀ ਕਮੇਟੀ ਜਾਂ ਕਿ ਇੱਧਰ 7 ਮੈਂਬਰੀ ਕਮੇਟੀ ਦੀ ਹੋਂਦ ਅਜੇ ਵੀ ਖਤਰੇ 'ਚ ਹੈ। ਪਰ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਨੇ ਅੱਜ ਜਿਸ ਤਰ੍ਹਾਂ ਡਿਊਟੀਆਂ ਲਾਈਆਂ, ਜਿਸ ਤਰ੍ਹਾਂ ਕਾਪੀਆਂ ਦੀ ਵੰਡ ਕੀਤੀ, ਜਿਸ ਤਰ੍ਹਾਂ ਮੁਹਿੰਮ ਭਖਾਈ, ਮਤਲਬ ਇਹ ਤੈਅ ਆ ਕਿ ਜੀ ਜਿਵੇਂ ਮਰਜ਼ੀ ਹੋਵੇ 25 ਫਰਵਰੀ ਤੱਕ 25 ਲੱਖ ਪਰਚੀਆਂ ਕੱਟ ਕੇ ਆ ਜਾਣ ਤੇ ਉਹ ਤੋਂ ਬਾਅਦ 1 ਮਾਰਚ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਨੂੰ ਆਪਣਾ ਨਵਾਂ ਪ੍ਰਧਾਨ ਮਿਲ ਜਾਵੇ, ਇਹ ਤੈਅ ਆ। ਸੋ ਲਗਭਗ ਇਹ ਵੀ ਤੈਅ ਹੈ ਕਿ ਅਗਲਾ ਪ੍ਰਧਾਨ 1 ਮਾਰਚ ਨੂੰ ਸੁਖਬੀਰ ਸਿੰਘ ਬਾਦਲ ਹੀ ਹੋਣਗੇ। ਇਹ 99.9% ਤੈਅ ਆ। ਤੇ ਜਿਹੜੀਆਂ ਧਿਰਾਂ ਪਰਚੀਆਂ ਕੱਟਣ ਤੁਰੀਆਂ ਨੇ ਅੱਜ, ਜਿਨ੍ਹਾਂ ਨੂੰ ਕਾਪੀਆਂ ਅਲਾਟ ਹੋਈਆਂ ਨੇ, ਜਿਹੜੇ ਵਰਕਿੰਗ ਕਮੇਟੀ 'ਚ ਵੀ ਨੇ, ਜਿਹੜੇ ਬਾਗੀ ਧਿਰਾਂ 'ਚ ਵੀ ਨੇ, ਜਿਹੜੇ ਬਾਹਰ ਵੀ ਬੈਠੇ ਨੇ, ਉਹਨਾਂ ਸਾਰਿਆਂ ਦਾ ਇੱਕੋ ਇੱਕ ਮਤ ਹੈ ਕਿ ਜੇਕਰ ਸੱਚਮੁੱਚ 2 ਦਸੰਬਰ ਵਾਲੇ ਫੈਸਲੇ ਹੂਬਹੂ ਮੰਨ ਲਏ ਹੁੰਦੇ ਔਰ ਉਹਨਾਂ ਨੂੰ ਮੰਨ ਕੇ ਅਕਾਲੀ ਦਲ ਅਗਾਂਹ ਵਧਿਆ ਹੁੰਦਾ, ਉਹਦੇ ਤਹਿਤ ਹੁਕਮਨਾਮਿਆਂ ਦੇ ਤਹਿਤ ਮੈਂਬਰਸ਼ਿਪ ਕੀਤੀ ਹੁੰਦੀ, ਤਾਂ ਵੀ ਸੁਖਬੀਰ ਬਾਦਲ ਨੂੰ ਪ੍ਰਧਾਨ ਬਣਨ ਤੋਂ ਸ਼ਾਇਦ ਕੋਈ ਰੋਕ ਨਾ ਪਾਉਂਦਾ। ਉਹ ਮੰਨਣ ਤੋਂ ਬਾਅਦ ਪ੍ਰਵਾਨ ਚੜ੍ਹਨਾ ਔਖਾ ਨਹੀਂ ਸੀ ਸੁਖਬੀਰ ਬਾਦਲ ਦੇ ਲਈ, ਪਰ ਉਹ ਰਾਹ ਕਿਉਂ ਨਹੀਂ ਚੁਣਿਆ, ਇਹ ਸਵਾਲ ਵੱਡਾ। ਕਿਉਂਕਿ ਬੇਸ਼ੱਕ ਸੁਧਾਰ ਲਹਿਰ ਵਾਲੇ ਨੇ, ਬੇਸ਼ੱਕ ਹੋਰ ਗਰੁੱਪ ਨੇ, ਉਹ ਸਾਰੇ ਧਰਾਤਲ ਤੇ ਓਨੇ ਮਜ਼ਬੂਤ ਨਹੀਂ ਹੈਗੇ ਜਿੰਨੇ ਅੱਜ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਧਿਰ ਦੀ ਪਹੁੰਚ, ਅਪਰੋਚ, ਵਰਕਰ, ਮੈਂਬਰ, ਸੰਗਠਨ ਸਾਰਾ ਕੁਝ ਹੈਗਾ।
ਤੇ ਇਸ ਲਈ ਮੈਂਬਰਸ਼ਿਪ ਇਹਨਾਂ ਵੱਲੋਂ ਹੀ ਵੱਧ ਕੱਟੀ ਜਾਣੀ ਸੀ, ਇਹਨਾਂ ਦੇ ਹਵਾਲੇ ਨਾਲੇ ਵੱਧ ਆਉਣੀ ਸੀ, ਇਹਨਾਂ ਦੀ ਗਿਣਤੀ ਵੱਧ ਹੋਣੀ ਸੀ, ਚੁਣੇ ਨੁਮਾਇੰਦੇ ਇਹਨਾਂ ਦੇ ਵੱਧ ਹੋਣੇ ਸੀ। ਜੇਕਰ ਬਿਲਕੁਲ ਨਿਯਮਾਂ ਅਨੁਸਾਰ ਵੀ ਚੋਣ ਕਰਦੇ ਕਿ ਚਲੋ ਜੀ ਪਹਿਲਾਂ ਥੱਲਿਓਂ ਮੈਂਬਰ ਚੁਣੋ, ਫਿਰ ਜ਼ਿਲ੍ਹਾ ਪ੍ਰਧਾਨ ਚੁਣੋ, ਬਲਾਕ ਪ੍ਰਧਾਨ ਚੁਣੋ, ਫਿਰ ਕਮੇਟੀ ਚੁਣੋ, ਕਮੇਟੀ ਦੇ ਵਿੱਚ ਫਿਰ ਮੈਂਬਰ ਚੁਣੋ, ਮੈਂਬਰਾਂ ਚੋਂ ਪ੍ਰਧਾਨ ਚੁਣ ਲਓ, ਕਹਿੰਦੇ ਉੱਥੇ ਤੱਕ ਆਉਂਦਿਆਂ ਆਉਂਦਿਆਂ ਵੀ ਇਹੀ ਧਿਰ ਹਾਵੀ ਰਹਿਣੀ ਸੀ। ਚੋਣਾਂ ਹਾਰਨਾ ਜਿੱਤਣਾ ਵੱਖਰੀ ਗੱਲ ਹੈ, ਸੰਗਠਨ ਦੇ ਤੌਰ ਤੇ ਧਿਰ ਸਭ ਤੋਂ ਮਜ਼ਬੂਤ ਹੈ ਅਕਾਲੀ ਦਲਾਂ ਚੋਂ, ਜਿੰਨੇ ਵੀ ਅਕਾਲੀ ਦਲ ਅੱਜ ਦੀ ਤਰੀਕ 'ਚ ਹੈਗੇ ਨੇ। ਤੇ ਫਿਰ ਇਹ ਖਤਰਾ ਕਿਉਂ? ਕਹਿੰਦੇ ਇਹ ਸਵਾਲ ਅੱਜ ਵੀ ਉੱਥੇ ਜਿਹੜੇ ਸੁਖਬੀਰ ਬਾਦਲ ਦੇ ਨਾਲ ਖੜੇ ਨੇ, ਜਿਹੜੇ ਕਾਪੀਆਂ ਲੈ ਕੇ ਆਏ ਨੇ, ਜਿਹਨੇ 25 ਲੱਖ ਮੈਂਬਰਸ਼ਿਪ ਕਰਕੇ ਦੇਣੀ ਆ, ਉਹਨਾਂ ਦੇ ਮਨਾਂ 'ਚ ਵੀ ਇਹ ਖਦਸ਼ਾ ਕਿ ਲੋਕਾਂ 'ਚ ਜਾਵਾਂਗੇ, ਲੋਕ ਸਾਨੂੰ ਸਵਾਲ ਕਰਨਗੇ, ਤੁਸੀਂ ਆ ਗਏ ਜੀ, ਲਓ ਜੀ ਪਰਚੀ ਤਾਂ ਕਟਾ ਦਿੰਨੇ ਆ, ਜਾਂ ਪਤਾ ਨਹੀਂ ਕਿੰਨਿਆਂ ਕੋਲ ਜਾ ਕੇ ਵੀ ਪਰਚੀ ਕੱਟਣੀ ਹੈ ਕਿ ਨਹੀਂ, ਇਹ ਵੀ ਸਵਾਲ ਖੜਾ। ਚਲੋ ਭਰਤੀ ਮੁਹਿੰਮ ਸ਼ੁਰੂ ਹੈ ਤੇ ਅਜੇ ਵੀ ਕਈ ਤਰ੍ਹਾਂ ਦੀ ਆਸ ਦੀ ਕਿਰਨ ਜਥੇਦਾਰ ਸਾਹਿਬ ਕੰਨੀ ਹੈ ਕਿ ਸ਼ਾਇਦ ਉਹ ਕੋਈ ਸਖਤ ਫੈਸਲਾ ਲੈ ਲੈਣ, ਜਦੋਂ ਕਿ ਸੁਖਬੀਰ ਬਾਦਲ ਹੋਰਾਂ ਦੀ ਧਿਰ ਹੁਣ ਅੱਗੇ ਵੱਧ ਗਈ ਆ। ਉਹ ਕਹਿੰਦੇ ਅਸਾਂ ਪਿੱਛੇ ਨਹੀਂ ਮੁੜਨਾ, ਅਸਾਂ ਤਾਂ ਹੁਣ 25 ਲੱਖ ਮੈਂਬਰ ਬਣਾ ਕੇ 1 ਮਾਰਚ ਨੂੰ ਸੁਖਬੀਰ ਬਾਦਲ ਨੂੰ ਪ੍ਰਧਾਨ ਦੁਬਾਰਾ ਬਣਾ ਦੇਣਾ।